ਹਾਂਜੀ ਬਰਾੜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਵੀ ਅੱਜ ਕਿਹੜਾ ਬੀਜ ਲਾਂਚ ਕੀਤਾ ਗਿਆ ਹੈਗਾ, ਤੁਹਾਡੇ ਵੱਲੋਂ ਕੀ ਖਾਸੀਅਤ ਹੈ?
ਮੈਂ ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਪੰਜਾਬ, ਹਰਿਆਣਾ ਤੇ ਯੂਪੀ ਜਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਜ਼ਿਮੀਂਦਾਰ ਮੇਲਾ ਦੇਖਣ ਆਏ, ਉਹਨਾਂ ਨੂੰ ਜੀ ਆਇਆਂ ਕਹਿੰਦਾ ਜੀ। ਬਾਕੀ ਇਸ ਸਾਲ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਵੈਰਾਈਟੀ ਹੈ ਜੀ PBW 872, ਉਹ ਲਾਂਚ ਕੀਤੀ ਹੈ PAU ਨੇ ਮਿਲ ਕੇ। ਜਿਹੜੀਆਂ ਹੁਣ ਤੱਕ ਜਿੰਨੀਆਂ ਵੀ ਵੈਰਾਈਟੀਆਂ ਆਈਆਂ, ਉਹਨਾਂ ਸਭ ਨਾਲੋਂ ਵੱਧ ਝਾੜ ਹੈ।
ਕੀ ਖਾਸੀਅਤ ਹੈਗੀ ਆ ਜਿਹੜੀਆਂ ਪਹਿਲੀਆਂ ਉਹਨਾਂ ਨੂੰ ਬਿਮਾਰੀ ਤੋਂ ਕਿਸ ਤਰ੍ਹਾਂ ਰਾਹਤ ਮਿਲੂ?
ਸਰ ਜੀ, ਕੋਈ ਵੀ ਯੂਨੀਵਰਸਿਟੀ ਕੋਈ ਵੀ ਵੈਰਾਈਟੀ ਨਵੀਂ ਕੱਢਦੀ ਹੈ ਨਾ, ਉਹਦੇ 'ਚ ਜਿਹੜੀ ਪਿਛਲੀਆਂ ਵੈਰਾਈਟੀਆਂ ਹੁੰਦੀਆਂ ਉਹਦੇ ਵਿੱਚ ਕੁਝ ਪਲੱਸ, ਮਤਲਬ ਕਿ ਜੈਨੇਟਿਕ ਵੈਰਾਈਟੀ ਕਰਕੇ ਉਹਨੂੰ ਪਿਓਰ ਕਰਕੇ ਜ਼ਿਆਦਾ ਝਾੜ ਵਾਲੀ ਵੈਰਾਈਟੀ ਕਰਦੇ ਆ।
ਤੇ ਕਿਸ ਤਰ੍ਹਾਂ ਨਾਲ ਲੱਗ ਰਿਹਾ ਜਿਸ ਤਰ੍ਹਾਂ ਪੰਜਾਬ ਕਈ ਹਿੱਸੇ ਹੜ੍ਹਾਂ ਦੀ ਚਪੇਟ 'ਚ ਨੇ, ਕਿਸਾਨਾਂ ਦੇ ਵਿੱਚ ਕਿੰਨਾ ਕੁ ਰੁਝਾਨ ਆ ਜਿਹੜਾ ਬੀਜ ਖਰੀਦਣ ਸਰਕਾਰ?
ਹੈ ਜੀ, ਰੁਝਾਨ ਤਾਂ ਜਿਹੜੇ ਜ਼ਿਮੀਂਦਾਰਾਂ ਦਾ ਵਿਚਾਰਿਆਂ ਦਾ ਨੁਕਸਾਨ ਹੋਇਆ ਤਾਂ ਬਹੁਤ ਜ਼ਿਆਦਾ ਹੋਇਆ ਜੀ, ਉਹਨਾਂ ਦਾ ਨੁਕਸਾਨ ਹੈਗਾ ਹੀ ਆ, ਪਰ ਜਿਨ੍ਹਾਂ ਦਾ ਜਿਹੜੇ ਠੀਕ ਹੈ, ਜਿਨ੍ਹਾਂ ਦੀਆਂ ਫਸਲਾਂ ਝੋਨੇ ਵਧੀਆ ਖੜੇ ਆ, ਉਮੀਦ ਆ ਵੀ ਵਧੀਆ ਝੋਨੇ ਦੀ ਭਰਪੂਰ ਫਸਲ ਹੋਊਗੀ।
ਅੱਜ ਕਿੰਨਾ ਕੁ ਕਰੇਜ਼ ਹੈਗਾ ਲੈਣ ਲਈ?
ਅੱਜ ਕਾਫੀ ਹੈ ਜੀ, 872 ਦੀ ਕਾਫੀ ਮਤਲਬ ਕਿ ਹੈ ਜੀ।
ਹੋਰ ਕੀ ਕੀ ਹੈ ਬ੍ਰਾਂਡ ਸਟੋਰ ਵੱਲੋਂ ਇਸ ਵਾਰ ਜਿਹੜਾ ਸੀਜ਼ਨ ਲਈ ਦਿੱਤਾ ਗਿਆ?
ਹੋਰ ਸਰ ਜੀ, ਸਾਡੇ ਕੋਲ ਇੱਕ ਦਿੱਲੀ ਯੂਨੀਵਰਸਿਟੀ ਦੀ ਵੈਰਾਈਟੀ ਹੈ HD 3386, ਉਹ ਵੀ ਬਹੁਤ ਚੰਗੀ ਵੈਰਾਈਟੀ ਹੈ, ਉਹ ਵੀ ਆਮ ਵੈਰਾਈਟੀਆਂ ਨਾਲੋਂ ਵੱਧ ਝਾੜ ਦਿੰਦੀ ਹੈ। ਇੱਕ ਸਾਡੀ ਆਪਣੀ ਰਿਸਰਚ ਵੈਰਾਈਟੀ ਹੈ ਜੀ ਸੁਪਰ 36 BR, super BR 36, ਉਹ ਤਾਂ ਮਤਲਬ ਕਿ ਸਾਰਿਆਂ ਨਾਲੋਂ ਟੌਪ ਤੇ ਵੈਰਾਈਟੀ ਹੈ, ਜਿੰਨਾ ਮਤਲਬ ਕਿ ਤਕਰੀਬਨ ਝੋਨੇ ਨਾਲ ਝਾੜ ਤੱਕ ਵੀ ਨਿਕਲਦਾ।
ਕਿੰਨਾ ਝਾੜ ਹੈਗਾ ਜੀ 872 ਦਾ ਦੱਸਿਆ ਗਿਆ?
872 ਦਾ ਮੰਨ ਕੇ ਚੱਲੋ ਵੀ 28 ਤੋਂ ਲੈ ਕੇ 30 ਕੁਇੰਟਲ ਦੇ ਵਿੱਚ ਵਿੱਚ, ਮਤਲਬ ਕਿ 26 ਤੋਂ ਲੈ ਕੇ। ਬਾਕੀ ਦੇਖੋ ਜੀ, ਝਾੜ ਜਿਹੜਾ ਹੁੰਦਾ ਉਹ ਜ਼ਮੀਨ ਤੇ ਤੇ ਮੌਸਮ ਤੇ ਬਹੁਤ ਡਿਪੈਂਡ ਕਰਦਾ। ਜਿੰਨਾ ਮਤਲਬ ਕਿ ਜੇ ਮੌਸਮ ਤੇ ਜ਼ਮੀਨ ਸਹੀ ਹੈ ਜੇ ਤਾਂ ਝਾੜ ਨੈਚੁਰਲੀ ਵੱਧਦਾ ਹੀ ਵੱਧਦਾ ਹੈ।
ਤੁਹਾਡੇ ਕੋਲ ਬੀਜ ਅਵੇਲੇਬਲ ਹੈਗਾ ਜੀ?
ਹਾਂਜੀ, ਬਿਲਕੁਲ ਅਵੇਲੇਬਲ ਹੈ ਜੀ ਔਰ ਪੂਰੇ ਐਨ ਕੰਟਰੋਲ ਰੇਟ ਤੇ ਹੈ ਜੀ। ਮਤਲਬ ਕਿ ਜਿੰਨੇ ਵੀ ਮੇਰੇ ਖਿਆਲ ਮਾਰਕੀਟ ਤੇ ਸਾਰਿਆਂ ਨਾਲੋਂ ਘੱਟ ਰੇਟ ਆ ਆਪਣਾ। ਮੈਂ ਤਾਂ ਇਹੀ ਅਪੀਲ ਕਰਦਾ ਜੀ ਵੀ ਬੀਜ ਨਵਾਂ ਜ਼ਰੂਰ ਬੀਜਿਆ ਕਰੋ, ਭਾਵੇਂ ਥੋੜ੍ਹਾ ਬੀਜਿਆ ਕਰੋ। ਇੱਕ ਜ਼ਰੂਰੀ ਨਹੀਂ ਆਪਾਂ ਵੀ 10 ਕਿੱਲੇ ਨਵੇਂ ਬੀਜ ਦੇ ਲਾਉਣੇ ਆ, ਇੱਕ ਅੱਧਾ ਕਿੱਲਾ ਲਾ ਕੇ ਜਿੰਨੀ ਦੇਰ ਆਪਾਂ ਬੀਜਾਂਗੇ ਨਹੀਂ, ਉਨੀ ਦੇਰ ਆਪਾਂ ਨੂੰ ਪਤਾ ਨਹੀਂ ਲੱਗਣਾ ਵੈਰਾਈਟੀ ਦਾ। ਬੀਜਾਂਗੇ ਫੇਰ ਹੀ ਕਾਮਯਾਬ ਹੋਊ।
ਜਿਸ ਤਰ੍ਹਾਂ ਹੜ੍ਹਾਂ ਦੇ ਨਾਲ ਬੜਾ ਯਾਨੀ ਕਿ ਖੇਤੀਬਾੜੀ ਦਾ ਕੰਮ ਪ੍ਰਭਾਵਿਤ ਹੋਇਆ ਵਾ, ਤੇ ਹੁਣ ਜਿਹੜੇ ਗਾਂਹ ਖੇਤੀਬਾੜੀ ਵਾਸਤੇ ਅਗਾਂਹ ਆਉਣ ਵਾਲੇ ਲੋਕ ਨੇ, ਉਹਨਾਂ ਲਈ ਤੁਹਾਡੇ ਵੱਲੋਂ ਕੀ ਖਾਸ ਡਿਸਕਾਊਂਟ ਜਾਂ ਰਿਆਇਤ?
ਮੈਂ ਸਰ ਜੀ ਦੇਖੋ, ਹਾਲੇ ਤਾਂ ਸਾਰਾ ਕੈਲਕੂਲੇਸ਼ਨ ਕਰ ਰਹੇ ਹਾਂ ਅਸੀਂ ਵੀ ਕਿੰਨਾ ਨੁਕਸਾਨ ਆ, ਕਿੰਨੇ ਏਕੜ ਦਾ ਨੁਕਸਾਨ ਆ, ਪਰ ਜਿੰਨਾ ਵੀ ਸਾਡੀ ਹੈਸੀਅਤ ਹੈਗੀ ਹੈ ਉਸ ਹਿਸਾਬ ਨਾਲ ਅਸੀਂ ਜ਼ਿਮੀਂਦਾਰਾਂ ਨੂੰ ਪੂਰੀ ਮਦਦ ਕਰਾਂਗੇ ਜਿੰਨੀ ਹੋ ਸਕਦੀ ਹੈ।